ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਸਾਊਦੀ ਅਰਬ ਦੇ ਜਨਰਲ ਡਾਇਰੈਕਟੋਰੇਟ ਆਫ ਪਾਸਪੋਰਟ ਨੇ ਸਪਸ਼ਟ ਕੀਤਾ ਹੈ ਕਿ ਐਗਜ਼ਿਟ ਅਤੇ ਰੀ ਐਂਟਰੀ ਵੀਜ਼ਾ ਫੀਸਾਂ ਵਾਪਸ ਹੁਣ ਨਹੀਂ ਕੀਤੀਆਂ ਜਾ ਸਕਦੀਆਂ। ਜੇਕਰ ਤੁਹਾਡਾ ਵੀਜ਼ਾ ਰੱਦ ਵੀ ਹੁੰਦਾ ਹੈ ਤਾਂ ਕਿਸੇ ਵੀ ਹਾਲਾਤ ਦੇ ਵਿੱਚ ਫਿਰ ਵੀ ਫੀਸ ਜਿਹੜੀ ਹੈ ਮਾਫ ਨਹੀਂ ਕੀਤੀ ਜਾਵੇਗੀ ਤੇ ਨਾ ਹੀ ਵਾਪਸ ਕੀਤੀ ਜਾਵੇਗੀ। ਇਹਨਾਂ ਹੁਕਮਾਂ ਤੋਂ ਬਾਅਦ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਦੇ ਲਈ ਆਉਣ ਵਾਲੇ ਪ੍ਰਵਾਸੀਆਂ ਤੇ ਇਸ ਦਾ ਹੁਣ ਸਿੱਧਾ ਅਸਰ ਵੇਖਣ ਨੂੰ ਮਿਲ ਸਕਦਾ ਹੈ ਤੇ ਸਿੰਗਲ ਐਂਟਰੀ ਵੀਜ਼ਾ ਦੀ ਕੀਮਤ 2 ਮਹੀਨਿਆਂ ਦੇ ਲਈ 200 ਰਿਆਲ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਐਕਸਟੈਂਸ਼ਨ ਦੇ ਲਈ ਵਾਧੂ ਖਰਚੇ ਵੀ ਲੱਗਦੇ ਨੇ।
ਸਾਊਦੀ ਅਰਬ ਦੇ ਜਨਰਲ ਡਾਇਰੈਕਟਰ ਆਫ ਪਾਸਪੋਰਟ ਨੇ ਪੁਸ਼ਟੀ ਕੀਤੀ ਹੈ ਕਿ ਐਗਜ਼ਿਟ ਅਤੇ ਰੀ-ਐਂਟਰੀ ਵੀਜ਼ਾ ਫੀਸ ਵਾਪਸ ਨਹੀਂ ਕੀਤੀ ਜਾ ਸਕਦੀ, ਭਾਵੇਂ ਇਸ ਵਿੱਚ ਵੀਜ਼ਾ ਰੱਦ ਵੀ ਕਰ ਦਿੱਤਾ ਗਿਆ ਹੋਵੇ। ਗਲਫ ਨਿਊਜ਼ ਦੀ ਇੱਕ ਰਿਪੋਰਟ ਦੇ ਅਨੁਸਾਰ ਹਜ਼ਾਰਾਂ ਪ੍ਰਵਾਸੀ ਗਰਮੀਆਂ ਦੀਆਂ ਛੁੱਟੀਆਂ ਦੌਰਾਨ ਯਾਤਰਾ ਦੀ ਯੋਜਨਾ ਬਣਾਉਂਦੇ ਹਨ। ਇਸ ਲਈ ਇਹ ਸਪਸ਼ਟੀਕਰਨ ਇੱਕ ਜਨਤਕ ਪੁੱਛਗਿੱਛ ਤੋਂ ਬਾਅਦ ਜਾਰੀ ਕੀਤਾ ਗਿਆ ਸੀ। ਇੱਕ ਨਿਵਾਸੀ ਨੇ ਹਾਲ ਹੀ ਵਿੱਚ ਪੁੱਛਿਆ ਸੀ ਕਿ ਕੀ ਐਗਜ਼ਿਟ ਅਤੇ ਰੀ-ਐਂਟਰੀ ਪਰਮਿਟ ਰੱਦ ਕਰਨ ਤੋਂ ਬਾਅਦ ਫੀਸਾਂ ਵਾਪਸ ਲਈਆਂ ਜਾ ਸਕਦੀਆਂ ਹਨ। ਜਵਾਬ ਵਿੱਚ ਪਾਸਪੋਰਟ ਵਿਭਾਗ ਨੇ ਕਿਹਾ, ਜੇ ਐਗਜ਼ਿਟ ਅਤੇ ਰੀ-ਐਂਟਰੀ ਵੀਜ਼ਾ ਰੱਦ ਕਰ ਦਿੱਤਾ ਜਾਂਦਾ ਹੈ ਤਾਂ ਫੀਸਾਂ ਵਾਪਸ ਨਹੀਂ ਕੀਤੀਆਂ ਜਾ ਸਕਦੀਆਂ। ਗਲਫ ਨਿਊਜ਼ ਦੀ ਰਿਪੋਰਟ ਦੇ ਅਨੁਸਾਰ ਮੌਜੂਦਾ ਵੀਜ਼ਾ ਨਿਯਮਾਂ ਦੇ ਤਹਿਤ ਇੱਕ ਸਿੰਗਲ ਐਗਜ਼ਿਟ ਅਤੇ ਰੀ-ਐਂਟਰੀ ਵੀਜ਼ਾ ਦੀ ਕੀਮਤ 200 ਸਾਊਦੀ ਰਿਆਲ ਹੈ ਅਤੇ ਇਹ 2 ਮਹੀਨਿਆਂ ਤੱਕ ਵੈਧ ਹੈ। ਹਰੇਕ ਵਾਧੂ ਮਹੀਨੇ ਲਈ ਵਾਧੂ 100 ਸਾਊਦੀ ਰਿਆਲ ਵਸੂਲੇ ਜਾਂਦੇ ਹਨ, ਬਸ਼ਰਤੇ ਇਹ ਰਿਹਾਇਸ਼ੀ ਪਰਮਿਟ ਦੀ ਵੈਧਤਾ ਦੇ ਅੰਦਰ ਰਹੇ। ਮਲਟੀਪਲ ਐਗਜ਼ਿਟ ਅਤੇ ਰੀ-ਐਂਟਰੀ ਵੀਜ਼ਾ ਲਈ ਫੀਸ 3 ਮਹੀਨਿਆਂ ਤੱਕ 500 ਰਿਆਲ ਅਤੇ ਪ੍ਰਤੀ ਵਾਧੂ ਮਹੀਨਾ 200 ਰਿਆਲ ਹੈ। ਜਿਹੜੇ ਨਿਵਾਸੀ ਪਹਿਲਾਂ ਹੀ ਰਾਜ ਤੋਂ ਬਾਹਰ ਹਨ ਅਤੇ ਆਪਣੇ ਵੀਜ਼ੇ ਵਧਾਉਣ ਦੀ ਲੋੜ ਹੈ, ਉਹਨਾਂ ਨੂੰ ਦੁੱਗਣਾ ਭੁਗਤਾਨ ਕਰਨਾ ਪਵੇਗਾ। ਇੱਕ ਸਿੰਗਲ ਵੀਜ਼ੇ ਲਈ ਐਕਸਟੈਂਸ਼ਨ ਫੀਸ 200 ਰਿਆਲ ਪ੍ਰਤੀ ਮਹੀਨਾ ਹੈ ਅਤੇ ਮਲਟੀਪਲ ਵੀਜ਼ੇ ਲਈ ਪ੍ਰਤੀ ਮਹੀਨਾ 400 ਰਿਆਲ ਹੈ। ਜਨਰਲ ਡਾਇਰੈਕਟਰ ਆਫ ਪਾਸਪੋਰਟ ਨੇ ਅੱਗੇ ਕਿਹਾ ਕਿ ਸਾਰੀਆਂ ਪ੍ਰਕਿਰਿਆਵਾਂ ਵੀਜ਼ਾ ਰੱਦ ਕਰਨ ਅਤੇ ਨਵਿਆਉਣ ਸਮੇਤ ਅਬਸ਼ਰ ਡਿਜੀਟਲ ਪਲੇਟਫਾਰਮ ਰਾਹੀਂ ਪੂਰੀਆਂ ਕੀਤੀਆਂ ਜਾ ਸਕਦੀਆਂ ਹਨ। ਐਗਜ਼ਿਟ ਅਤੇ ਰੀ-ਐਂਟਰੀ ਵੀਜ਼ਾ ਰੱਦ ਕਰਨ ਲਈ ਉਪਭੋਗਤਾਵਾਂ ਨੂੰ ਲੌਗਇਨ ਕਰਨਾ ਚਾਹੀਦਾ ਹੈ, ਸਰਵਿਸਿਜ਼ ਫਾਰ ਸਪਾਂਸਰਜ਼ ਤੇ ਜਾਣਾ ਚਾਹੀਦਾ ਹੈ, ਸੰਬੰਧਿਤ ਵਿਅਕਤੀ ਨੂੰ ਚੁਣਨਾ ਚਾਹੀਦਾ ਤੇ ਰੱਦ ਕਰਨ ਦੀ ਪੁਸ਼ਟੀ ਕਰਨੀ ਚਾਹੀਦੀ ਹੈ। ਹਾਲਾਂਕਿ ਰੱਦ ਕਰਨ ਤੋਂ ਬਾਅਦ ਵੀ ਫੀਸ ਵਾਪਸੀ ਯੋਗ ਨਹੀਂ ਰਹਿੰਦੀ। ਸਾਊਦੀ ਅਰਬ ਤੋਂ ਬਾਹਰ ਆਉਣ ਵਾਲੇ ਐਕਸਟੈਂਸ਼ਨਾਂ ਲਈ, ਜੋ ਕਿ ਨਿਰਭਰਾਂ ਅਤੇ ਘਰੇਲੂ ਕਾਮਿਆਂ ਲਈ ਆਮ ਹਨ, ਨਿਵਾਸੀ ਵਰਕਰ ਸੇਵਾਵਾਂ ਜਾਂ ਪਰਿਵਾਰਕ ਮੈਂਬਰ ਸੇਵਾਵਾਂ ਤੱਕ ਪਹੁੰਚ ਕਰਨ ਲਈ ਅਬਸ਼ਰ ਦੀ ਵਰਤੋਂ ਕਰ ਸਕਦੇ ਹਨ ਅਤੇ ਨਵੀਨੀਕਰਨ ਲਈ ਕਦਮਾਂ ਦੀ ਪਾਲਣਾ ਕਰ ਸਕਦੇ ਹਨ। ਸਪਾਂਸਰ ਅਤੇ ਮਾਲਕ ਮਾਈ ਬਿਜ਼ਨਸ ਸਰਵਿਸਿਜ਼ ਤੇ ਜਾ ਕੇ ਫਿਰ ਵੀਜ਼ਾ ਦੀ ਚੋਣ ਕਰਕੇ ਕਾਮਿਆਂ ਲਈ ਵੀਜ਼ਾ ਵਧਾਉਣ ਲਈ ਅਬਸ਼ਰ ਬਿਜ਼ਨਸ ਪਲੇਟਫਾਰਮ ਦੀ ਵਰਤੋਂ ਕਰ ਸਕਦੇ ਹਨ।
ਸਾਊਦੀ ਅਰਬ ਤੋਂ ਬਾਹਰ ਆਉਣ ਵਾਲੇ ਐਕਸਟੈਂਸ਼ਨਾਂ ਦੇ ਲਈ, ਜੋ ਕਿ ਨਿਰਭਰਤਾ ਅਤੇ ਘਰੇਲੂ ਕਾਮਿਆਂ ਦੇ ਲਈ ਆਮ ਨੇ, ਉਹਨਾਂ ਨਿਵਾਸੀ ਵਰਕਰਾਂ ਸੇਵਾਵਾਂ ਜਾਂ ਫਿਰ ਪਰਿਵਾਰਕ ਮੈਂਬਰ ਸੇਵਾਵਾਂ ਤੱਕ ਪਹੁੰਚ ਕਰਨ ਦੇ ਲਈ ਅਬਸ਼ਰ ਦੀ ਜਿਹੜੀ ਵਰਤੋਂ ਕਰ ਸਕਦੇ ਨੇ ਅਤੇ ਨਵੀਨੀਕਰਨ ਦੇ ਲਈ ਕਦਮਾਂ ਦੀ ਪਾਲਣਾ ਵੀ ਕਰ ਸਕਦੇ ਨੇ। ਨਹੀਂ ਨਹੀਂ, ਉਹ ਸਪਾਂਸਰ ਅਤੇ ਮਾਲਕ ਮਾਈ ਬਿਜ਼ਨਸ ਸਰਵਿਸਿਜ਼ ਤੇ ਜਾ ਕੇ ਫਿਰ ਵੀ ਵੀਜ਼ਾ ਦੀ ਚੋਣ ਕਰਕੇ ਕਾਮਿਆਂ ਦੇ ਲਈ ਵੀਜ਼ਾ ਵਧਾਉਣ ਦੇ ਲਈ ਅਬਸ਼ਰ ਬਿਜ਼ਨਸ ਪਲੇਟਫਾਰਮ ਦੀ ਵੀ ਵਰਤੋਂ ਕਰ ਸਕਦੇ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।